ਬਹੁਤ ਬਹੁਤ ਸਵਾਗਤ ਦੋਸਤੋ, ਅੱਜ ਚਰਚਾ ਕਰਾਂਗੇ ਇੱਕ ਮੁੱਦਾ ਬਹੁਤ ਹੀ ਸੋਸ਼ਲ ਮੀਡੀਆ ਤੇ ਜਿਹੜਾ ਇਸ ਟਾਈਮ ਭਖਿਆ ਹੋਇਆ ਵਾ। ਇੱਕ ਹਨੀਮੂਨ ਤੇ ਜਿਹੜਾ ਜੋੜਾ ਜਾਂਦਾ ਵਾ, ਕਿਸ ਤਰ੍ਹਾਂ ਉਸ ਤੋਂ ਬਾਅਦ ਉਹ ਲਾਪਤਾ ਹੋ ਜਾਂਦਾ ਵਾ ਤੇ ਉਸ ਤੋਂ ਬਾਅਦ ਜਿਹੜਾ ਵਾ ਨੌਜਵਾਨ ਦੀ ਜਿਹੜੀ ਲਾਸ਼ ਆ ਉਹ ਇੱਕ ਖੱਡ ਦੇ ਵਿੱਚੋਂ ਮਿਲਦੀ ਆ ਤੇ ਜਿਸ ਦੇ ਸਰੀਰ ਦੇ ਉੱਤੇ ਚਾਕੂਆਂ ਦੇ ਨਿਸ਼ਾਨ ਜਿਹੜੇ ਉਹ ਬਰਾਮਦ ਹੁੰਦੇ ਆ। ਕਿਸ ਤਰ੍ਹਾਂ ਇੱਕ ਪਲੈਨਿੰਗ ਦੇ ਨਾਲ ਜਿਹੜਾ ਉਸ ਦਾ ਕਤਲ ਕੀਤਾ ਜਾਂਦਾ ਵਾ ਤੇ ਹੁਣ ਜਿਹੜੀ ਉਸ ਦੀ ਪਤਨੀ ਵਾ ਉਸ ਦੇ ਵੱਲੋਂ ਜਿਹੜਾ ਸਰੈਂਡਰ ਕਰ ਦਿੱਤਾ ਜਾਂਦਾ ਵਾ। ਵਿਆਹ ਮਗਰੋਂ ਆਪਣੀ ਪਤਨੀ ਦੇ ਨਾਲ ਹਨੀਮੂਨ ਲਈ meghalaya ਗਏ ਇੰਦੌਰ ਦੇ ਨੌਜਵਾਨ ਨੂੰ ਉਸ ਦੀ ਪਤਨੀ ਨੇ ਹੀ ਮਾਰ ਦਿੱਤਾ। ਇਸ ਕੰਮ ਲਈ ਉਸਨੇ ਕਿਰਾਏ ਤੇ ਚਾਰ ਕਾਤਲਾਂ ਦੀ ਮਦਦ ਲਿੱਤੀ, ਜੋ ਵੀ ਇਹ ਖਬਰਾਂ ਸੋਸ਼ਲ ਮੀਡੀਆ ਤੇ ਚੱਲ ਰਹੀਆਂ ਨੇ। ਦੱਸ ਦਈਏ ਕਿ ਜੋੜੇ ਨੇ ਗਿਆਰਾਂ ਮਈ ਨੂੰ ਵਿਆਹ ਕਰਵਾਇਆ ਸੀ ਅਤੇ ਇੱਕੀ ਮਈ ਨੂੰ ਉਹ ਹਨੀਮੂਨ ਲਈ meghalaya ਦੀ ਰਾਜਧਾਨੀ shillong ਪਹੁੰਚ ਗਏ ਸਨ। ਇਸ ਮਗਰੋਂ ਇਹ ਜੋੜਾ ਲਾਪਤਾ ਹੋ ਗਿਆ ਸੀਗਾ ਤੇ ਪਰ ਹੁਣ ਇਸ ਮਾਮਲੇ ਵਿੱਚ ਸਨਸਨੀਖੇਜ਼ ਜਿਹੜਾ ਖੁਲਾਸਾ ਹੋਇਆ ਵਾ। ਇੱਕ ਗਾਈਡ ਵੱਲੋਂ ਵੀ ਇਹ ਜਾ- ਦੱਸਿਆ ਜਾ ਰਿਹਾ ਵਾ ਕਿ ਉਹਨਾਂ ਦਾ ਜਿਹੜਾ ਇੱਕ ਗੱਡੀ ਦੇ ਵਿੱਚ ਤਿੰਨ ਚਾਰ ਨੌਜਵਾਨਾਂ ਵੱਲੋਂ ਇੱਕ ਪਿੱਛਾ ਕੀਤਾ ਜਾ ਰਿਹਾ ਸੀਗਾ। ਕਾਫੀ ਦਿਨਾਂ ਦੀ ਭਾਲ ਤੋਂ ਬਾਅਦ ਉਸਦੀ ਪਤਨੀ ਜਿਹੜੀ ਆ ਹੁਣ ਦੱਸਿਆ ਜਾ ਰਿਹਾ ਕਿ ਉਸਦੀ ਪਤਨੀ ਜਿਹੜਾ ਵਾ ਹੁਣ ਸਰੈਂਡਰ ਜਿਹੜਾ ਕਰ ਦਿੱਤਾ ਵਾ। ਤੇ ਹੁਣ meghalaya ਦੇ Director General of Police D G P I Nograj ਨੇ ਸੋਮਵਾਰ ਨੂੰ ਕਿਹਾ ਕਿ ਇੰਦੌਰ ਦੇ ਰਾਜਾ ਰਘੁਵੰਸ਼ੀ ਨੂੰ meghalaya ਵਿੱਚ ਉਸਦੀ ਪਤਨੀ ਨੇ ਕਾਤਲਾਂ ਦੇ ਕਿਰਾਏ ਤੇ ਜਿਹੜਾ ਲਿੱਤਾ ਸੀ ਕਾਤਲਾਂ ਨੂੰ। ਤੇ ਡੀਜੀਪੀ ਨੇ ਕਿਹਾ ਕਿ ਰਾਜਾ ਦੀ ਪਤਨੀ ਸੋਨਮ ਉੱਤਰ ਪ੍ਰਦੇਸ਼ ਦੇ ਗਾਜ਼ੀ ਪੁਲਿਸ ਵਿੱਚ ਸਾਹਮਣੇ ਜਿਹੜਾ ਉਹ ਆਤਮ ਸਮਰਪਣ ਜਿਹੜਾ ਕਰ ਦਿੱਤਾ ਵਾ, ਜਦੋਂ ਕਿ ਤਿੰਨ ਹੋਰ ਹਮਲਾਵਰਾਂ ਨੂੰ ਰਾਤ ਭਰ ਛਾਪੇਮਾਰੀ ਦੌਰਾਨ ਗ੍ਰਿਫਤਾਰ ਕਰ ਲਿੱਤਾ ਗਿਆ ਵਾ ਅਤੇ ਦੋ ਹੋਰ ਮੁਲਜ਼ਮਾਂ ਨੂੰ ਵਿਸ਼ੇਸ਼ ਜਾਂਚ ਟੀਮ ਨੇ ਇੰਦੌਰ ਤੋਂ ਗ੍ਰਿਫਤਾਰ ਜਿਹੜਾ ਕਰ ਲਿਆ ਵਾ। ਦੋਸਤੋ, ਕਿਸ ਤਰ੍ਹਾਂ ਆਪਣੇ ਹੀ ਪਤੀ ਦਾ ਕਤਲ ਕਰਵਾਉਣ ਦੇ ਜਿਹੜੇ ਦੋਸ਼ ਉਹਦੇ ਉੱਤੇ ਲੱਗ ਰਹੇ ਆ। ਅੱਗੇ ਨੋਗਰਾਜ ਨੇ ਕਿਹਾ ਕਿ ਸੋਨਮ ਨੇ ਉੱਤਰ ਪ੍ਰਦੇਸ਼ ਦੇ ਨੰਦਗੰਜ ਪੁਲਿਸ ਸਟੇਸ਼ਨ ਵਿੱਚ ਆਤਮ ਸਮਰਪਣ ਕੀਤਾ ਤੇ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਡੀਜੀਪੀ ਨੇ ਕਿਹਾ ਕਿ ਗ੍ਰਿਫਤਾਰ ਕੀਤੇ ਗਏ ਵਿਅਕਤੀਆਂ ਨੇ ਖੁਲਾਸਾ ਕੀਤਾ ਕਿ ਸੋਨਮ ਨੇ ਰਘੁਵੰਸ਼ੀ ਨੂੰ ਮਾਰਨ ਲਈ ਉਹਨਾਂ ਨੂੰ ਕਿਰਾਏ ਤੇ ਲਿਆ ਸੀ। ਉਹਨਾਂ ਕਿਹਾ ਕਿ ਮੱਧ ਪ੍ਰਦੇਸ਼ ਵਿੱਚ ਅਪਰਾਧ ਵਿੱਚ ਸ਼ਾਮਲ ਕੁਝ ਹੋਰ ਲੋਕਾਂ ਨੂੰ ਫੜਨ ਲਈ ਕਾਰਵਾਈ ਅਜੇ ਵੀ ਜਿਹੜੀ ਉਹ ਜਾਰੀ ਹੈ।
ਮੇਘਾਲਿਆ ਦੇ ਮੁੱਖ ਮੰਤਰੀ ਕੋਨਰਾਡ ਕੇ ਸੰਗਮਾ ਨੇ ਰਾਜ ਅਤੇ ਦੇਸ਼ ਨੂੰ ਹਿਲਾ ਦੇਣ ਵਾਲੇ ਮਾਮਲੇ ਵਿੱਚ ਹੱਲ ਕਰਨ ਲਈ ਪੁਲਿਸ ਦੀ ਪ੍ਰਸ਼ੰਸਾ ਕੀਤੀ ਆ। ਉਹਨਾਂ ਨੇ ਐਕਸ ਤੇ ਪੋਸਟ ਕੀਤਾ ਕਿ ਕਿ ਸੱਤ ਦਿਨਾਂ ਦੇ ਅੰਦਰ ਮੇਘਾਲਿਆ ਪੁਲਿਸ ਨੇ ਰਾਜਾ ਕਤਲ ਕੇਸ ਇੱਕ ਵੱਡੀ ਸਫਲਤਾ ਜਿਹੜੀ ਹਾਸਲ ਕੀਤੀ ਹੈ। ਕਿਸ ਤਰ੍ਹਾਂ ਇੱਕ ਨਿਰਦੋਸ਼ ਨੂੰ ਚਾਕੂ ਮਾਰ ਕੇ ਜਿਹੜਾ ਖੱਡ ਦੇ ਵਿੱਚ ਸਿੱਟ ਦਿੱਤਾ, ਉਸ ਤੋਂ ਬਾਅਦ ਪੂਰੀ ਪਲੈਨਿੰਗ ਦੇ ਨਾਲ ਕਿਸ ਤਰ੍ਹਾਂ ਉਹ ਨੌਜਵਾਨਾਂ ਨੂੰ ਕਿਰਾਏ ਤੇ ਲਿੱਤਾ ਗਿਆ, ਇਸ ਤਰ੍ਹਾਂ ਉਸਦੇ ਜਿਹੜਾ ਮਰਡਰ ਨੂੰ ਜਿਹੜਾ ਅੰਜਾਮ ਦਿੱਤਾ ਗਿਆ। ਮੱਧ ਪ੍ਰਦੇਸ਼ ਦੇ ਤਿੰਨ ਕਾਤਲਾਂ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ। ਔਰਤ ਨੇ ਆਤਮ ਸਮਰਪਣ ਲਈ ਤੇ ਹਜੇ ਵੀ ਜਿਹੜੇ ਹੋਰ ਵੀ ਜਿਹੜੇ ਹਮਲਾਵਰਾਂ ਨੂੰ ਜਿਹੜੀ ਭਾਲ ਚੱਲਦੀ ਪਈ ਹੈ ਉਹਨਾਂ ਦੀ। ਪੁਲਿਸ ਨੇ ਉੱਤਰ ਪ੍ਰਦੇਸ਼ ਦੇ ਗਾਜੀਪੁਰ ਜ਼ਿਲ੍ਹੇ ਤੋਂ ਸੋਨਮ ਨੂੰ ਗ੍ਰਿਫਤਾਰ ਕੀਤਾ, ਜੋ ਪਿਛਲੇ ਕਈ ਦਿਨਾਂ ਤੋਂ ਜਿਹੜੀ ਆ ਉਹ ਲਾਪਤਾ ਚੱਲ ਰਹੀ ਸੀਗੀ। ਤੇ ਸੋਨਮ ਨੂੰ ਗਾਜੀਪੁਰ ਜ਼ਿਲ੍ਹੇ ਦੇ ਅੰਕੁਸ਼ਪੁਰ ਪਿੰਡ ਵਿੱਚ ਸਥਿਤ ਇੱਕ ਚਾਹ ਦੀ ਦੁਕਾਨ ਤੋਂ ਜਿਹੜਾ ਵਾ ਉਸਨੇ ਗ੍ਰਿਫਤਾਰ ਕੀਤਾ ਗਿਆ ਵਾ, ਜੋ ਸੂਤਰਾਂ ਤੋਂ ਜਿਹੜੀ ਖਬਰ ਆ ਰਹੀ ਹੈ। ਦੁਕਾਨ ਦੇ ਮਾਲਕ ਸਾਹਿਲ ਯਾਦਵ ਨੇ ਮਹੱਤਵਪੂਰਨ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਸਨੇ ਕਿਹਾ ਕਿ ਰਾਤ ਦਾ ਸਮਾਂ ਸੀ, ਇੱਕ ਵਜੇ ਦਾ ਸਮਾਂ ਸੀ, ਉਹ ਢਾਬੇ ਤੇ ਆਈ ਤੇ ਰੋਂਦੀ ਹੋਈ ਉਸਨੇ ਕਿਹਾ ਕਿ ਉਹ ਘਰ ਫੋਨ ਕਰਨਾ ਚਾਹੁੰਦੀ ਹੈ। ਉਹ ਢਾਬੇ ਤੇ ਆਈ ਜਦੋਂ ਉਸਨੇ ਉਸਨੂੰ ਫੋਨ ਕਰਵਾਉਣ ਲਈ ਫੋਨ ਦਿੱਤਾ, ਇਸ ਲਈ ਮੈਂ ਉਸਨੂੰ ਫੋਨ ਦੇ ਦਿੱਤਾ। ਉਸ ਨੂੰ ਉੱਥੇ ਜਾ ਕੇ ਬੈਠ ਕੇ ਗੱਲ ਕਰਨ ਲਈ ਕਿਹਾ ਤੇ ਉਸ ਤੋਂ ਬਾਅਦ ਮੈਂ ਪੁਲਿਸ ਨੂੰ ਫੋਨ ਕਰ ਦਿੱਤਾ ਅਤੇ ਫਿਰ ਪੁਲਿਸ ਆ ਕੇ ਉਸ ਨੂੰ ਅਰੈਸਟ ਕਰ ਲਿੱਤਾ ਪੁਲਿਸ ਦੋ। ਸੋਨਮ ਨੂੰ ਇਸ ਸਮੇਂ ਗਾਜੀਪੁਰ ਦੇ ਵਨ ਸਟਾਪ ਸੈਂਟਰ ਵਿੱਚ ਰੱਖਿਆ ਗਿਆ ਹੈ। ਤੇਈ ਨੂੰ ਸੋਨਮ ਅਤੇ ਪਤੀ ਦਾ ਰਾਜਾ ਰਘੁਵੰਸ਼ੀ ਨਾਲ ਗਾਇਬ ਹੋ ਗਈ ਸੀ। ਤੇਈ ਤਰੀਕ ਨੂੰ ਜਿਹੜੀ ਤੇਈ ਮਈ ਨੂੰ ਉਹ ਗਾਇਬ ਹੋ ਗਈ ਸੀ। ਵਿਆਹ ਤੋਂ ਬਾਅਦ ਹਨੀਮੂਨ ਤੇ ਗਏ ਸੀ ਦੋਨੋਂ ਜਣੇ ਤੇ ਉਹ ਉਸ ਤੋਂ ਬਾਅਦ ਉਹ ਗਾਇਬ ਹੋ ਗਏ ਸੀ ਦੋਨੇ। ਕਾਫੀ ਭਾਲ ਚੱਲ ਰਹੀ ਸੀ ਕਿ ਮਾਮਲਾ ਕੀ ਆ। ਉਸ ਤੋਂ ਬਾਅਦ ਜਿਹੜੀ ਉਹਦੀ ਪਤੀ ਦੀ ਲਾਸ਼ ਸੀ ਉਹ ਖੱਡ ਦੇ ਵਿੱਚ ਚਾਕੂ ਵੱਜੇ ਹੋਏ ਸੀ ਉਹਦੇ ਉੱਤੇ। ਤੇ ਇਸ ਦੌਰਾਨ ਵੱਡੀ ਜਾਣਕਾਰੀ ਮਿਲੀ ਕਿ ਸੋਨਮ ਰਘੁਵੰਸ਼ੀ ਨੇ ਪੁਲਿਸ ਨੂੰ ਦੱਸਿਆ ਕਿ ਉਸ ਨੂੰ ਰਾਜ ਕੁਸ਼ਵਾਹਾ ਨਾਮ ਦੇ ਇੱਕ ਵਿਅਕਤੀ ਨਾਲ ਪਿਆਰ ਸੀ। ਮੇਘਾਲਿਆ ਪੁਲਿਸ ਨੂੰ ਆਪਣੀ ਹਿਰਾਸਤ ਵਿੱਚ ਲੈ ਗਈ ਅਤੇ ਉਸ ਤੋਂ ਪੁੱਛਗਿੱਛ ਕਰੇਗੀ। ਤੇ ਤੁਸੀਂ ਦੇਖ ਸਕਦੇ ਹੋ ਉਸ ਨੂੰ ਵੀ ਜਿਹੜਾ ਵਾ ਉਸ ਦੀ ਵਾਈਫ ਨੂੰ ਜਿਹੜਾ ਕਿਸੇ ਦੇ ਨਾਲ ਪਿਆਰ ਸੀ, ਉਸ ਦੇ ਨਾਲ ਮਿਲ ਕੇ ਉਸ ਦਾ ਕਿਸ ਤਰ੍ਹਾਂ ਕਤਲ ਕਰ ਦਿੱਤਾ ਗਿਆ। ਇੱਕ ਭੋਲੇ ਭੋਲੇ ਇਨਸਾਨ ਦੀ ਜਿਹੜੀ ਲਾਈਫ ਖਰਾਬ ਕੀਤੀ। ਇੱਕ ਪਹਿਲਾ ਵੀ ਮਾਮਲਾ ਆਇਆ ਸੀ ਜਿਸ ਦੇ ਵਿੱਚ ਕਿ ਆਪਣੇ ਪਤੀ ਨੂੰ ਡਰਮ ਦੇ ਵਿੱਚ ਪਾ ਕੇ ਉਸ ਦਾ ਕਤਲ ਕਰ ਦਿੱਤਾ ਗਿਆ। ਦੋਸਤੋ, ਕਿਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਉਹ ਸਾਹਮਣੇ ਆ ਰਹੀਆਂ, ਇੱਕ ਸ਼ਰਮਸਾਰ ਕਰਨ ਵਾਲੀਆਂ ਘਟਨਾਵਾਂ ਸਾਹਮਣੇ ਆ ਰਹੀਆਂ। ਕਿਸ ਤਰ੍ਹਾਂ ਆਪਣੇ ਪਤੀ ਨੂੰ ਬੇਰਹਿਮੀ ਦੇ ਨਾਲ ਕਤਲ ਕਰਾ ਦਿੱਤਾ ਲੋਕਾਂ ਨੂੰ ਵਿੱਚ ਪਾ ਕੇ।
ਸੋਨਮ ਦੇ ਪਿਤਾ ਨੇ ਮੇਘਾਲਿਆ ਪੁਲਿਸ ਦੇ ਝੂਠ ਬੋਲਣ ਦਾ ਦੋਸ਼ ਲਗਾਇਆ ਹੈ। ਯੂਪੀ ਦੇ ਏਡੀਜੀਪੀ ਕਾਨੂੰਨ ਅਤੇ ਵਿਵਸਥਾ ਅਮਿਤਾਭ ਯਸ਼ ਨੇ ਦੱਸਿਆ ਕਿ ਸੋਨਮ ਨੂੰ ਜਿਹੜਾ ਵਾ ਉਹ ਗ੍ਰਿਫਤਾਰ ਕਰ ਲਿਆ ਗਿਆ ਵਾ ਤੇ ਮੇਘਾਲਿਆ ਪੁਲਿਸ ਰਸਤੇ ਵਿੱਚ ਹੈ। ਸੋਨਮ ਨੂੰ ਹਿਰਾਸਤ 'ਚ ਲੈ ਕੇ ਤੇ ਜਿਹੜਾ ਹੋਰ ਵੀ ਜਿਹੜੀ ਆ ਉਹ ਪੁੱਛਗਿੱਛ ਜਿਹੜੀ ਕੀਤੀ ਜਾਏਗੀ। ਦੋਸਤੋ, ਲਗਾਤਾਰ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਸਾਡੇ ਦੇਸ਼ ਵਿੱਚ ਹੋ ਰਹੀਆਂ, ਕਿਸ ਤਰ੍ਹਾਂ ਇੱਕ ਨਿਰਦੋਸ਼ ਲੋਕਾਂ ਨੂੰ ਜਿਹੜਾ ਮਾਰਿਆ ਜਾਂਦਾ। ਪਹਿਲਾਂ ਇੱਕ ਡਰਮ ਦੇ ਵਿੱਚ ਮਾਰ ਕੇ ਉਸ ਵਿੱਚ ਸੀਮੈਂਟ ਪਾ ਦਿੱਤਾ ਤੇ ਉਸ ਤੋਂ ਬਾਅਦ ਉਸ ਨੂੰ ਪੈਕ ਕਰਕੇ ਤੇ ਆਪਣੇ ਆਸ਼ਿਕ ਦੇ ਨਾਲ ਜਿਹੜੀ ਉਹ ਘੁੰਮਣ ਚਲ ਗਈ, ਤੇ ਹੁਣ ਇਹ ਮਾਮਲਾ ਜਿਹੜਾ ਹਨੀਮੂਨ ਤੇ ਜਾ ਕੇ ਉਸ ਦਾ ਕਤਲ ਕਰਵਾ ਦਿੱਤਾ। ਦੋਸਤੋ, ਇਸ ਖਬਰ ਉੱਤੇ ਤੁਹਾਡੇ ਕੀ ਵਿਚਾਰ ਨੇ, ਆਪਣੇ ਕਮੈਂਟ ਕਰਕੇ ਜਰੂਰ ਦੱਸਿਓ। ਬਹੁਤ ਬਹੁਤ ਤੁਹਾਡਾ ਧੰਨਵਾਦ।